ਭਏ ਅਰੂਢਨ ਚਲਨੋ ਭਾਇਓ।
ਘੋੜੇ ਤੇ ਸਵਾਰ ਹੋਏ ਪਾਤਸ਼ਾਹ ਕਲਗੀਆਂ ਵਾਲੇ ਚਾਲੇ ਨੂੰ ਤਿਆਰ ਹੋ ਪਏ।
ਪ੍ਰਭ ਕੇ ਦਾਹਨ ਪਾਸੇ ਹੋਏ।
ਸੱਜੇ ਪਾਸੇ ਪਿਆਰੇ ਸਾਹਿਬਾਨ ਭਾਈ ਦਇਆ ਸਿੰਘ ਜੀ ਮੋਹਰੀ ਹੈ, ਅੱਗੇ ਹੈ। ਸਭ ਤੋਂ ਅੱਗੇ ਭਾਈ ਉਦੇ ਸਿੰਘ ਤੇ ਭਾਈ ਆਲਮ ਸਿੰਘ ਜੀ ਹੈ। ਉਹਨਾਂ ਦੇ ਮਗਰ ਭਾਈ ਦਇਆ ਸਿੰਘ ਜੀ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਗਰ ਹੈ, ਜਿਨ੍ਹਾਂ ਦੇ ਸੱਜੇ ਪਾਸੇ ਬਾਕੀ ਚਾਰ ਪਿਆਰੇ ਸਾਹਿਬਾਨ ਤੇ ਕੁਝ ਹੋਰ ਚੋਣਵੇਂ ਸਿੰਘ ਹਨ। ਖੱਬੇ ਪਾਸੇ ਜਿਹੜੇ ਪੰਜ ਵੀਰ ਹਨ, ਦੇਵਾ ਸਿੰਘ, ਰਾਮ ਸਿੰਘ, ਟਹਿਲ ਸਿੰਘ ਤੇ ਕੁਝ ਹੋਰ ਚੋਣਵੇਂ ਵੀਰ, ਉਹ ਖੱਬੇ ਪਾਸੇ ਹੈ।
ਸਤਿਗੁਰ ਕੋ ਲੈ ਬੀਚ ਪਇਆਨੇ।
ਇਉਂ ਸਤਿਗੁਰਾਂ ਨੂੰ ਵਿਚਕਾਰ ਲੈ ਕੇ ਗੁਰੂ ਕੇ ਸਿੰਘ ਚੱਲ ਪਏ ਹੈ।